ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਡਸਟਬਿਨ ਵੀ ਲਾਤਾ ਆ ਬਾਹਰ ਨੂੰ। ਇਹ ਪਲਾਈਆਂ ਦਾ ਪੱਕਾ ਘਰ, ਜਿਹੜੀਆਂ ਸੰਗਤਾਂ ਨੇ ਪੱਕੇ ਘਰ ਬਾਹਰ ਜਿਹੜਾ ਦੁਬਈ 'ਚ ਹੁੰਦੇ ਹੈਗੇ, ਇਹ ਦੁਬਈ ਵਾਂਗੂ ਪੱਕੇ ਘਰ ਬਣਾਤੇ ਆ। ਇਹ ਬੰਦੇ ਦੁਬਈ 'ਚ ਰਹੇ ਹੋਏ ਆ। ਇਹ ਦੇਖ ਲਓ ਜੀ, ਪੱਖੇ ਵੀ ਲਾਤੇ ਆ। ਇਹ ਬਾਹਰ ਨੂੰ ਡਸਟਬਿਨ, ਇਹਦੇ ਗੱਦੇ ਲੱਗ ਜਾਣੇ ਆ। ਮਿਸਤਰੀ ਲੱਗਾ ਆ। ਇਹ ਇੱਕ ਦੋ ਦਿਨ 'ਚ ਇਹ ਪਲਾਈਆਂ ਵਾਲਾ ਘਰ ਪੂਰਾ ਤਿਆਰ ਹੋ ਜਾਣਾ ਆ। ਤੇ ਗਰਮੀਆਂ ਨੂੰ ਪੱਖੇ ਦੀ ਵੀ ਆ ਆ ਬਾਈ ਕੂਲਰ ਵਾਸਤੇ ਸੋਚਿਆ, ਏਸੀ ਆ ਏਸੀ ਵਾਸਤੇ ਛੱਡਿਆ ਆ ਵੀ ਇੱਥੇ ਏਸੀ ਲੱਗੂਗਾ। ਹਾਂ
ਏਸੀ ਦੀ ਸਾਈਡ ਤੋਂ ਬਹੁਤ ਪਲੇਟਾਂ ਆ ਗਈਆਂ।
ਆ, ਬਹੁਤ ਵਧੀਆ।
ਏਸੀ ਲੁਕਵਾਂ ਲਾਉਣਾ ਸੀ ਸਾਰਿਆਂ ਨੇ।
ਹਾਂ ਹਾਂ
ਏਸੀ ਲੁਕਵੇਂ ਰੱਖਣੇ ਸੀ ਸਾਰੇ।
ਏਸੀ ਦੀ ਵੀ ਪ੍ਰੋਬਲਮ ਹੋ ਗਈ ਆ ਵੀ ਇੱਧਰ ਇੱਥੇ ਵੀ। ਇਹ ਵਧੀਆ ਵਧੀਆ ਕੰਮ ਹੋ ਰਿਹਾ ਆ। ਏਸੀਆਂ ਦਾ ਲਈ ਦੇ ਲਓ, ਰੂਮ ਤਿਆਰ ਹੋ ਰਿਹਾ, ਇੱਥੇ ਏਸੀ ਲੱਗਣਾ ਆ ਪੂਰੇ ਜ਼ੋਰਾਂ ਦੇ ਨਾਲ। ਜਿਹੜਾ ਦੁਬਈ ਦੇ ਵਿੱਚ ਕਮਰੇ ਤਿਆਰ ਹੁੰਦੇ ਸੀਗੇ, ਇੱਦਾਂ ਕਮਰੇ ਤਿਆਰ ਹੋ ਗਏ ਆ।
ਹੈਲੋ, ਹਾਂਜੀ ਹਾਂਜੀ।
ਤੇ ਇੱਥੇ ਕੋਈ ਵੀ ਜਾਂ ਉੱਤੇ ਲਾਈਟਾਂ ਦੇਖੋ, ਛੋਟੀ ਛੋਟੀਆਂ ਲਾਈਟਾਂ, ਜਿੱਦਾਂ ਆਪਾਂ ਕੋਠੀ 'ਚ ਲਾਉਂਦੇ ਆ, ਇੱਦਾਂ ਦੇਖੋ ਘਰ ਤਿਆਰ ਹੋ ਰਿਹਾ ਆ।
ਓਏ ਆਹੋ, ਕਹਿੰਦੇ ਪਾਈ ਨਹੀਂ ਡੱਬੀ। ਆਹੋ, ਕੱਢ ਲਾਂਗੇ। ਨਹੀਂ, ਤਾਰ ਪਾ ਲੈਣਾ, ਪਾ ਲੈਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਅੱਛਾ, ਆਹੋ, ਤੇ ਛੇਕ ਮਾਰ ਕੇ ਉਹਨੂੰ ਥੋੜਾ ਥੋੜਾ ਹੌਲੀ ਹੌਲੀ ਭੱਜੀ, ਜ਼ਿਆਦਾ ਨਾ ਭੱਜੇ।
ਆ ਆਪਣੇ ਮਿਸਤਰੀ ਜੀ, ਮਿਸਤਰੀ ਜੀ,
ਉਧਰੋਂ ਵੀ ਮਿਹਨਤੀ ਮਾਰ ਲਵੇ ਤੇ ਇਧਰੋਂ ਮਾਰ ਲਵੇ।
ਅੰਕਲ ਜੀ, ਕਿੰਨੇ ਕੁ ਦਿਨਾਂ 'ਚ ਤਿਆਰ ਹੋ ਜੂ ਜੀ?
ਆ ਆ ਮਿਹਨਤੀ ਮਾਰ ਲਓ ਜੀ, ਠੀਕ ਆ। ਹਾਂਜੀ ਹਾਂਜੀ ਸਰ।
ਅੰਕਲ, ਕਿੰਨੇ ਕੁ ਦਿਨਾਂ 'ਚ ਤਿਆਰ ਹੋ ਜੂ ਇਹ ਸਾਰਾ ਜੀ?
ਇਹ ਹੋ ਗਿਆ ਜੀ, ਬਸ ਹੋਰ ਇਹਨੂੰ ਦੋ ਕੁ ਘੰਟੇ ਲੱਗਣੇ ਆ।
ਦੋ ਘੰਟਿਆਂ ਦਾ?
ਦੋ ਕੁ ਘੰਟੇ ਲੱਗਣੇ ਹੋਰ, ਬੈੱਡ ਬੁੱਡ ਸਾਰਾ ਤਿਆਰ ਕਰ ਦੇਣਾ ਇਹਨੂੰ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਬਹੁਤ ਧੰਨਵਾਦ ਜੀ ਤੁਹਾਡਾ।
ਉੱਦਾਂ ਤਾਂ ਦਸ ਦਿਨ ਲੱਗ ਗਏ ਇਹਦੇ ਉੱਤੇ।
ਅੱਛਾ, ਦਸ ਦਿਨ ਲੱਗ ਆਇਆ।
ਹਾਂਜੀ ਹਾਂਜੀ, ਦਸ ਦਿਨ ਲੱਗ ਗਏ ਤਿਆਰ ਕਰਦੇ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਬਹੁਤ ਧੰਨਵਾਦ ਤੁਹਾਡਾ ਜੀ, ਬਹੁਤ ਜ਼ਿਆਦਾ। ਜਿਹੜੇ ਦੇ ਲਓ ਏਸੀ ਏਸੀ ਲੱਗਣੇ ਸ਼ੁਰੂ ਹੋ ਗਏ ਆ ਤੇ ਬਹੁਤ ਵਧੀਆ।
ਇਹ ਤਾਂ ਸੰਗਤ ਦਾ ਹੀ ਆ ਜੀ, ਸੰਗਤ ਦਾ ਹੀ ਆ ਸਾਰਾ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਕਲ, ਬੋਰਡ।